ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਚ ਇੱਕ ਮਾਮਲਾ ਬਹੁਤ ਵੱਡੀ ਸਰਗਰਮੀ ਚ ਦੇਖਣ ਵਿਚ ਆਇਆ ਜਿਸ ਦੇ ਵਿੱਚ ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਪ੍ਰਬੰਧਾਂ ਵਿੱਚ ਬੀਜੇਪੀ ਦਾ ਦਖਲ ਜਿਹੜਾ ਉਹ ਦੇਖਣ ਵਿਚ ਆ ਰਿਹਾ ਸੀ ਜਿਹਦੇ ਵਿੱਚ ਨੰਦੇੜ ਸਾਹਿਬ ਬੋਰਡ ਦੇ ਜਿਹੜੇ 17 ਮੈਂਬਰ ਸੀ ਉਹਨਾਂ ਦੇ ਵਿੱਚੋਂ ਸਰਕਾਰ ਇੱਕ ਨੀਤੀ ਲਿਆ ਰਹੀ ਸੀ ਮਹਾਰਾਸ਼ਟਰ ਦੀ ਸਰਕਾਰ ਉਸ ਦੇ ਵਿੱਚ ਐਮੈਂਡਮੈਂਟ ਕੀਤੀ ਜਾ ਰਹੀ ਸੀ ਸੋਧ ਕੀਤੀ ਜਾ ਰਹੀ ਸੀ ਜਿਹਦੇ ਵਿੱਚ 12 ਮੈਂਬਰ ਜਿਹੜੇ ਆ ਉਹ ਆ ਨਾਮਜ਼ਦ ਕਰਨਗੇ ਪੰਥਕ ਸਸਤਾਵਾਂ ਦੇ ਨਮਾਇਦਿਆਂ ਨੂੰ ਖਤਮ ਕਰ ਦਿੱਤਾ ਗਿਆ ਜਾਂ ਉਹਨਾਂ ਨੂੰ ਘਟਾ ਦਿੱਤਾ ਗਿਆ ਇਹ ਮਾਮਲਾ ਕਾਫੀ ਸਰਗਰਮ ਹੋਇਆ ਜਿਸ ਦੇ ਲਈ ਨੰਦੇੜ ਸਾਹਿਬ ਵਿਖੇ ਬਹੁਤ ਵੱਡਾ ਇੱਕ ਰੋਜ਼ ਪ੍ਰਦਰਸ਼ਨ ਹੋਇਆ ਜਿਦੇ ਵਿੱਚ ਹੌਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਿੰਦਰ ਸਿੰਘ ਧਾਮੀ ਪਹੁੰਚੇ ਕਾਲੀ ਦਲ ਵੱਲੋਂ ਡਾਕਟਰ ਚੀਮਾ ਪਹੁੰਚੇ ਤੇ ਦੇਸ਼ ਤੇ ਵਿਦੇਸ਼ ਚੋਂ ਸਿੱਖਾਂ ਦਾ ਇਸ ਗੱਲ ਲਈ ਕਾਫੀ ਰੋਸ ਦੇਖਣ ਨੂੰ ਮਿਲਿਆ ਸੋ ਕੱਲ ਦੇ ਦਿਨ ਜਿਹੜੇ ਦਵਿੰਦਰ ਫੱਡ ਵੀਸ ਆ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਬੜੇ ਨਾਮਵਰ ਆਗੂ ਨੇ ਜਿਹੜੇ ਉਪ ਮੁੱਖ ਮੰਤਰੀ ਨੇ ਮਹਾਰਾਸ਼ਟਰ ਸਰਕਾਰ ਦੇ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਇਹਨਸ ਨੂੰ ਰੋਗ ਦਿੱਤਾ ਗਿਆ ਤੇ ਅੱਗੇ ਕਮੇਟੀ ਬਣਾ ਦਿੱਤੀ ਗਈ ਕੈਬਨਟ ਦੀ ਜਿਹੜੀ ਕੀ ਸਾਰੀਆਂ ਧਿਰਾਂ ਨਾਲ ਗੱਲ ਕਰੇਗੀ ਚੰਗੀ ਗੱਲ ਇਹਨੂੰ ਰੋਕ ਲਾ ਦਿੱਤੀ ਗਈ ਆ ਇਸ ਦੇ ਬਾਰੇ ਵਿੱਚ ਵੱਖਰੇ ਵੱਖਰੇ ਵਿਚਾਰ ਨੇ ਅੱਜ ਦੇ ਅਖਬਾਰਾਂ ਦੇ ਵਿੱਚ ਕੁਝ ਵਿਸ਼ਲੇਸ਼ਣ ਕੀਤਾ ਗਿਆ ਕਿ ਭਾਜਪਾ ਦੀ ਜਿਹੜੀ ਲੀਡਰਸ਼ਿਪ ਆ ਉਹਨੇ ਵਿਚਾਰ ਕੀਤੀ ਕਿ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ ਪਾਰਲੀਮੈਂਟ ਦੀਆਂ ਮਹਾਰਾਸ਼ਟਰ ਦੇ ਅੰਦਰ ਕਰੀਬ 7 ਤੋਂ ਲੈ ਕੇ 10 ਹਲਕਿਆਂ ਦੇ ਵਿੱਚ ਸਿੱਖਾਂ ਦੇ ਸਿੱਧੇ ਜਿਹੜੇ ਤਵਾਜਨ ਹੈ ਜਿਹੜਾ ਜਿੱਤ ਦਾ ਉਹ ਸਿੱਖਾਂ ਦੀਆਂ ਵੋਟਾਂ ਦੇ ਕਰਕੇ ਆ ਇਹ ਵੀ ਗੱਲ ਕੀਤੀ ਗਈ ਚਲੋ ਇਸ ਗੱਲ ਤੋਂ ਇਲਾਵਾ ਜੇ ਦੂਸਰਾ ਪੱਖ ਲੈ ਲਈਏ ਕਿ ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕਰ ਲਿਆ ਜਾਂ ਇਸ ਗੱਲ ਦੇ ਵਿੱਚ ਆਪਣਾ ਮਨ ਦਾ ਫੈਸਲਾ ਕੀਤਾ ਕਿ ਸਿੱਖਾਂ ਦੇ ਨਾਲ ਰੋਸ ਨਾ ਵਧਾਇਆ ਜਾਵੇ ਜੇ ਇਹ ਗੱਲ ਸੋਚਦੇ ਆ ਤੇ ਚੰਗੀ ਗੱਲ ਆ ਦੇਸ਼ ਵੀ ਬਚੇਗਾ ਤੇ ਇਹ ਪਾਰਟੀ ਆਪਣੀ ਸਾਖ ਵੀ ਬਚਾ ਸਕੇਗੀ ਪਰ ਜੋ ਹਾਲਾਤ ਆ ਉਹ ਦਿਖਾਈ ਨਹੀਂ ਦੇ ਰਹੇ ਅਸੀਂ ਇਸ ਗੱਲ ਦੇ ਲਈ ਜਿਹੜੀ ਰੋਕ ਲਾਈ ਆ ਇਸ ਗੱਲ ਦੇ ਲਈ ਅਸੀਂ ਸੰਤੁਸ਼ਟੀ ਦਾ ਪੁਖਟਾਵਾ ਕਰਦੇ ਆ ਪਰ ਇਹ ਰੋਕ ਜਿਹੜੀ ਆ ਇਹ ਪੱਕੇ ਤੌਰ ਤੇ ਲਾਈ ਜਾਵੇ ਇਸ ਦਾ ਮਤਲਬ ਇਹ ਨਹੀਂ ਆ ਕਿ ਜਿਹੜੀਆਂ ਪਾਰਲੀਮੈਂਟ ਦੀਆਂ ਵੋਟਾਂ ਲਗਾ ਕੇ ਫਿਰ ਇਸ ਦੇ ਉੱਤੇ ਕੋਈ ਜਿਹੜਾ ਹੋਰ ਤੁਗਲਕੀ ਫਰਮਾਨ ਜਾਰੀ ਕੀਤਾ ਜਾਵੇ ਪਰ ਫਿਰ ਵੀ ਅਸੀਂ ਇਸ ਗੱਲ ਦੇ ਲਈ ਫੜਨਵੀਸ ਤੇ ਉਹਦੇ ਸਾਥੀਆਂ ਵੱਲੋਂ ਭਾਜਪੀ ਦੀ ਕੇਂਦਰ ਦੀ ਸਰਕਾਰ ਦੇ ਨਾਲ مشورہ ਕਰਨ ਤੋਂ ਬਾਅਦ ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਨੇ ਇਹ ਫੈਸਲਾ ਵਾਪਸ ਲਿਆ ਸੋ ਅਸੀਂ ਇਹ ਚਾਹੁੰਦੇ ਹਾਂ ਕਿ ਹਰਿਆਣਾ ਵਿੱਚ ਵੀ ਜਿਹੜੀ ਹੈ ਇਹ ਖੱਟਰ ਸਰਕਾਰ ਉਹ ਭਾਰ ਦੇ ਜਾਂਦਾ ਪਾਰਟੀ ਦੀ ਸਰਕਾਰ ਹੈ ਉਹ ਵੀ ਉਹਨਾਂ ਦੀ ਪਾਰਟੀ ਦੇ ਜਿਹੜੇ ਨਾਮ ਬਾਹਰ ਜਿਹੜੇ ਆਗੂ ਫਰਡਵੀਸ ਤੇ ਕਹਿੰਦੇ ਹੁੰਦੇ ਆ ਪਗ ਚ ਇਹਨਾਂ ਤੇ ਚੱਲਦੇ ਆ ਉਹਨਾਂ ਦੇ ਵੱਲੋਂ ਲਏ ਗਏ ਫੈਸਲੇ ਨੂੰ ਯੂ ਟਰਨ ਨੂੰ ਬੈਕ ਗੇਅਰ ਨੂੰ ਉਹ ਵੀ ਸਮਝਣ ਖੱਟਰ ਸਾਹਿਬ ਕਿਉਂਕਿ ਜੋ ਉਥੇ ਹਾਲਾਤਾਂ ਦਾ ਵਿਸ਼ਲੇਸ਼ਣ ਉਸ ਤੋਂ ਬਹੁਤ ਭਿਆਨਕ ਵਿਸ਼ਲੇਸ਼ਣ ਜਿਹੜਾ ਵਾ ਉਹ ਹਰਿਆਣੇ ਦੇ ਵਿੱਚ ਭਾਜਪੀ ਨੂੰ ਸਿੱਖਾਂ ਦਾ ਵਿਰੋਧ ਝੱਲਣਾ ਪੈਣਾ ਇਦੇ ਵਿੱਚ ਮੌਜੂਦਾ ਅੱਜ ਦੇ ਸਮੇਂ ਦੇ ਅੰਦਰ ਕਿਸਾਨਾਂ ਦੇ ਖਿਲਾਫ ਵਰਤਿਆ ਗਿਆ ਡੰਡਾ ਗੋਲੀ ਵਰੂਧ ਇਹ ਉਹਦੇ ਉੱਤੇ ਬਲਦੀ ਦੇ ਤੇਲ ਪਾਉਣ ਵਾਲੀ ਗੱਲ ਆ ਸਰਕਾਰ ਕਿਹੜੇ ਦਾ ਤੁਰਪੀ ਹੈ ਮਾੜੀ ਗੱਲ ਹੈ ਪਰ ਮੈਂ ਇਹ ਸਮਝਦਾ ਕਿ ਅੱਜ ਵੀ ਬੀਜੇਪੀ ਕੋਲੇ ਮੌਕਾ ਤੇ ਖੱਟਰ ਸਾਹਿਬ ਕੋਲੇ ਮੌਕਾ ਫੰਡਵੀਸ ਵਾਂਗ ਆਪਣੀ ਉਸ ਵਿਚਾਰਧਾਰਾ ਨੂੰ ਬਦਲਣ ਤੇ ਜਿਹੜੀ ਧੱਕੇ ਨਾਲ ਬਣਾਈ ਹੋਈਗੀ ਜਿਹੜੀ ਆ ਹਰਿਆਣਾ ਕਮੇਟੀ ਉਹਨੂੰ ਖਤਮ ਕਰਨ ਤੇ ਜਿਹੜੇ ਉਹ ਮੀ ਗੁਰਦਾਰਾ ਪ੍ਰੋਨ ਦਾ ਕਮੇਟੀ ਨਾਲ ਇਹਨਾਂ ਦਾ ਲੈਵਾ ਕਰਨ